ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹਦੇ ਵਿੱਚ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਜਾਣਕਾਰੀ ਦੇਵਾਂਗੇ, ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀ ਜਾਣਕਾਰੀ ਆ ਤੇ ਤੁਸੀਂ ਉਸ ਜਾਣਕਾਰੀ ਨੂੰ ਲੈ ਕੇ ਆਪਣਾ ਫਾਇਦਾ ਕਰ ਸਕਦੇ ਹੋ। ਤਾਂ ਦੋਸਤੋ, ਆਪਾਂ ਫਿਰ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਣੀ ਆ, ਇਹ ਹੈਗੀ ਵੀ ਆਧਾਰ ਕਾਰਡ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਸਭ ਕੋਲੇ ਆ, ਜਿਹੜਾ ਪਹਿਚਾਣ ਦੇ ਤੌਰ ਤੇ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਆਪਣੇ ਦੇਸ਼ ਦੇ ਵਿੱਚ ਆ ਜਿਹੜਾ ਡਾਕੂਮੈਂਟ ਆ, ਉਹ ਆਧਾਰ ਕਾਰਡ ਆ। ਤਾਂ ਆਧਾਰ ਕਾਰਡ ਦੀ ਸੁਰੱਖਿਆ ਕਿਵੇਂ ਆਪਾਂ ਕਰ ਸਕਦੇ ਹਾਂ, ਇਹਦੀ ਸੁਰੱਖਿਆ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ। ਹਾਂਜੀ ਦੋਸਤੋ, ਜਿਹੜਾ ਆਧਾਰ ਕਾਰਡ ਆ, ਇਹ ਬਹੁਤ ਹੀ ਇੰਪੋਰਟੈਂਟ ਡਾਕੂਮੈਂਟ ਆ ਤੇ ਇਹਦੀ ਸੁਰੱਖਿਆ ਕਰਨਾ ਸਾਡਾ ਫਰਜ਼ ਆ, ਕਿਉਂਕਿ ਇਹਦੀ ਸੁਰੱਖਿਆ ਕਰਨ ਦੇ ਨਾਲ ਅਸੀਂ ਆਪਣੀ ਫਾਇਦਾ ਕਰ ਸਕਦੇ ਹਾਂ। ਜੇਕਰ ਆਪਾਂ ਇਸ ਵਿੱਚ ਅਣਗਹਿਲੀ ਵਰਤਦੇ ਹਾਂ ਤਾਂ ਕਈ ਵਾਰੀ ਆਪਾਂ ਨੂੰ ਬਹੁਤ ਵੱਡਾ ਨੁਕਸਾਨ ਇਹਦਾ ਹੋ ਸਕਦਾ ਗਾ। ਹੁਣ ਤੁਹਾਨੂੰ ਦੋਸਤੋ ਆਪਾਂ ਦੱਸਦੇ ਹਾਂ ਵੀ ਜਿਹੜਾ ਆਧਾਰ ਕਾਰਡ ਹੈ, ਇਹਦਾ ਕਿਵੇਂ ਕੋਈ ਗਲਤ ਇਸਤੇਮਾਲ ਹੋ ਸਕਦਾ। ਇੱਕ ਤਾਂ ਦੋਸਤੋ ਇਹ ਸਭ ਤੋਂ ਵੱਡਾ ਪਹਿਚਾਣ ਪੱਤਰ ਹੈ। ਕਿਤੇ ਵੀ ਆਪਾਂ ਜਾਂਦੇ ਆ ਬੈਂਕ 'ਚ ਜਾਂ ਕਿਤੇ ਵੀ ਕੋਈ ਵੀ ਪਹਿਚਾਣ ਦੀ ਜ਼ਰੂਰਤ ਪੈਂਦੀ ਆਪਾਂ ਨੂੰ ਦਿਖਾਉਣ ਵਾਸਤੇ ਆਧਾਰ ਕਾਰਡ ਮੰਗਿਆ ਜਾਂਦਾ। ਤਾਂ ਇਹ ਪਹਿਚਾਣ ਦੇ ਵਾਸਤੇ ਕੋਈ ਤੁਹਾਡੀ ਪਹਿਚਾਣ ਦਾ ਗਲਤ ਇਸਤੇਮਾਲ ਇਸ ਚੀਜ਼ ਦੇ ਨਾਲ ਕਰ ਸਕਦਾ ਹੈਗਾ। ਦੂਸਰਾ ਦੋਸਤੋ, ਤੁਹਾਡੀ ਜੋ ਵੀ ਲੋਕੇਸ਼ਨ ਦੀ ਜਾਣਕਾਰੀ ਆ, ਉਹ ਸਾਰੀ ਆਧਾਰ ਕਾਰਡ ਦੇ ਵਿੱਚ ਹੁੰਦੀ ਆ, ਕਿਉਂਕਿ ਆਧਾਰ ਕਾਰਡ ਇੱਕ ਕਾਰਡ ਹੀ ਨਹੀਂ ਹੈ, ਇਹਦੇ ਇੱਕ ਮਤਲਬ ਕਿ ਆਨਲਾਈਨ ਵੀ ਇਹਦੇ ਵਿੱਚ ਬਹੁਤ ਸਾਰੀਆਂ ਆਪਣੀਆਂ ਜਾਣਕਾਰੀਆਂ ਜਿਹੜੀਆਂ ਛੁਪੀਆਂ ਹੁੰਦੀਆਂ ਨੇ ਜਾਂ ਜਾਣਕਾਰੀਆਂ ਹੁੰਦੀਆਂ ਨੇ, ਤਾਂ ਉਹ ਜਾਣਕਾਰੀਆਂ ਦਾ ਵੀ ਕੋਈ ਗਲਤ ਇਸਤੇਮਾਲ ਕਰ ਸਕਦਾ ਜੇਕਰ ਆਪਾਂ ਆਪਣੇ ਆਧਾਰ ਕਾਰਡ ਦੀ ਸੁਰੱਖਿਆ ਨਹੀਂ ਕਰਦੇ। ਤਾਂ ਇਸ ਤਰ੍ਹਾਂ ਆਪਣੇ ਆਧਾਰ ਕਾਰਡ ਦੇ ਨਾਲ ਆਪਣਾ ਬਾਇਓਮੈਟ੍ਰਿਕ, ਮਤਲਬ ਕਿ ਆਪਣੇ ਫਿੰਗਰਪ੍ਰਿੰਟ, ਅੱਖਾਂ ਦੇ ਪ੍ਰਿੰਟ, ਇਹ ਸਭ ਕੁਝ ਇਹਦੇ ਵਿੱਚ ਐਡ ਹੁੰਦਾ ਗਾ ਤੇ ਉਸ ਦੇ ਨਾਲ ਕੋਈ ਉਸ ਦੀ ਆਪਣੀ ਗਲਤ ਜਾਣਕਾਰੀ ਨੂੰ ਗਲਤ ਜਗ੍ਹਾ ਯੂਜ਼ ਕਰ ਸਕਦਾ ਗਾ, ਜਿਸ ਦਾ ਆਪਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ। ਤੇ ਇਸ ਦੀ ਮਨੀ ਲਾਂਡਰਿੰਗ ਦੇ ਵਿੱਚ ਵੀ ਲੋਕ ਇਹਦਾ ਇਸਤੇਮਾਲ ਆਪਣਾ ਗਲਤ ਇਸਤੇਮਾਲ ਕਰ ਸਕਦੇ ਆ। ਮਨੀ ਲਾਂਡਰਿੰਗ ਦੇ ਵਿੱਚ ਵੀ ਇਸ ਦਾ ਗਲਤ ਇਸਤੇਮਾਲ ਹੋ ਸਕਦਾ। ਇਸ ਤਰ੍ਹਾਂ ਆਧਾਰ ਦਾ ਇਹ ਤਿੰਨ ਚਾਰ ਜਗ੍ਹਾ ਦੇ ਉੱਤੇ ਕੋਈ ਵੀ ਆਪਣੇ ਆਧਾਰ ਕਾਰਡ ਦਾ ਗਲਤ ਇਸਤੇਮਾਲ ਕਰ ਸਕਦਾ ਗਾ। ਹੁਣ ਤੁਹਾਨੂੰ ਆਪਾਂ ਦੋਸਤੋ ਦੱਸਾਂਗੇ ਵੀ ਆਪਾਂ ਕਿਵੇਂ ਚੈੱਕ ਕਰੀਏ ਵੀ ਆਪਣਾ ਆਧਾਰ ਕਾਰਡ ਦਾ ਜਿਹੜਾ ਕਿਤੇ ਕੋਈ ਗਲਤ ਇਸਤੇਮਾਲ ਤਾਂ ਨਹੀਂ ਹੋਇਆ। ਤਾਂ ਦੋਸਤੋ, ਜਦੋਂ ਵੀ ਆਪਾਂ ਕਿਤੇ ਕੋਈ ਆਧਾਰ ਕਾਰਡ ਦਾ ਯੂਜ਼ ਕਰਦੇ ਆ, ਚਾਹੇ ਉਹ ਆਪਾਂ OTP ਦੇ ਥਰੂ ਕਰੀਏ, ਬੈਂਕ ਦੇ ਵਿੱਚ ਕਰੀਏ ਜਾਂ KYC ਦੇ ਥਰੂ ਕਰੀਏ, ਤਾਂ ਉਹ ਪੂਰਾ ਡਾਟਾ ਜਿਹੜਾ ਆਪਣਾ ਉਹ ਆਨਲਾਈਨ ਰਿਕਾਰਡ ਦੇ ਵਿੱਚ ਚੜ੍ਹ ਜਾਂਦਾ ਗਾ। ਜੇਕਰ ਆਪਾਂ ਉਸ ਨੂੰ ਚੈੱਕ ਕਰਨਾ ਚਾਹੁੰਦੇ ਆ, ਤਾਂ ਆਪਾਂ ਜਿਹੜੀ UIDAI ਹੈ, ਜਿਹੜੀ ਗਵਰਨਮੈਂਟ ਦੀ ਸਾਈਟ ਆ, ਉਹਦੇ ਉੱਤੇ ਜਾ ਕੇ ਇਹ ਸਾਰੀ ਜਾਣਕਾਰੀ ਚੈੱਕ ਕਰ ਸਕਦੇ ਆ। ਆਪਾਂ ਪਹਿਲਾਂ UIDAI ਦੀ ਸਾਈਟ ਦੇ ਉੱਤੇ ਜਾਣਾਗਾ। ਉਸ ਤੋਂ ਬਾਅਦ ਉੱਥੇ ਜਾ ਕੇ ਆਪਾਂ ਆਪਣਾ ਆਧਾਰ ਕਾਰਡ ਦੇ ਜਿਹੜਾ ਆਪਣਾ ਮੋਬਾਈਲ ਨੰਬਰ ਆਧਾਰ ਕਾਰਡ ਨਾਲ ਅਟੈਚ ਆ, ਉਹਦੇ ਉੱਤੇ OTP ਆਊਗਾ, ਤਾਂ OTP ਭਰ ਕੇ ਆਪਣੀ ਜਿਹੜੀ ਉਹਦੇ ਉੱਤੇ ਜਾਊਗੀ, ਉਸ ਦੇ ਵਿੱਚ ਆਪਾਂ ਜਾ ਕੇ ਆਪਣੇ ਆਧਾਰ ਕਾਰਡ ਦਾ ਆਪਾਂ ਕਿੱਥੇ ਕਿੱਥੇ ਇਸਤੇਮਾਲ ਕੀਤਾ, ਕਦੋਂ ਕਦੋਂ KYC ਕਰਵਾਈ ਆ, ਕਦੋਂ ਆਪਾਂ ਨੂੰ ਕਿਹੜੇ ਕਿਹੜੇ OTP ਆਏ ਆ ਤੇ ਕਿੱਥੇ ਕਿੱਥੇ ਆਪਾਂ ਇਹਦਾ ਯੂਜ਼ ਕੀਤਾ, ਉਹ ਡੇਟ ਵਾਈਜ਼ ਆਪਾਂ ਚੈੱਕ ਕਰ ਸਕਦੇ ਹਾਂ। ਤਾਂ ਜੇਕਰ ਆਪਾਂ ਆਪਣੇ ਆਧਾਰ ਕਾਰਡ ਦੀ ਪੂਰੀ ਜਾਣਕਾਰੀ ਚੈੱਕ ਕਰਨੀ ਹੈ ਵੀ ਆਪਣਾ ਆਧਾਰ ਕਾਰਡ ਆਪਾਂ ਕਿੱਥੇ ਕਿੱਥੇ ਪ੍ਰਯੋਗ ਦੇ ਵਿੱਚ ਲਿਆਂਦਾ ਜਾਂ ਕਿੱਥੇ ਕਿੱਥੇ ਇਹਦਾ ਯੂਜ਼ ਕੀਤਾ, ਤਾਂ ਆਪਾਂ ਇਹ ਸਾਈਟ ਦੇ ਉੱਤੇ ਜਾ ਕੇ ਉਸ ਨੂੰ ਚੈੱਕ ਕਰ ਸਕਦੇ ਹਾਂ। ਹੁਣ ਦੋਸਤੋ, ਜਿਹੜਾ ਆਧਾਰ ਕਾਰਡ ਆ, ਇਹਦੇ ਵਿੱਚ ਜਿਹੜੇ ਆਪਣੇ ਬਾਇਓਮੈਟ੍ਰਿਕ ਹੁੰਦੇ ਨੇ, ਇਹਨਾਂ ਨੂੰ ਆਪਾਂ ਲੌਕ ਵੀ ਕਰ ਸਕਦੇ ਹਾਂ, ਕਿਉਂਕਿ ਆਪਣਾ ਜਿਹੜਾ ਆਧਾਰ ਕਾਰਡ ਉਹਦਾ ਬਾਇਓਮੈਟ੍ਰਿਕ ਦਾ ਕੋਈ ਗਲਤ ਇਸਤੇਮਾਲ ਨਾ ਕਰ ਸਕੇ, ਇਸ ਲਈ ਆਪਾਂ ਉਸ ਚੀਜ਼ ਨੂੰ ਲੌਕ ਕਰ ਸਕਦੇ ਹਾਂ। ਤੇ ਉਸ ਨੂੰ ਲੌਕ ਕਿਵੇਂ ਕੀਤਾ ਜਾ ਸਕਦਾ? ਉਸ ਨੂੰ ਲੌਕ ਕਰਨ ਦੇ ਦੋ ਤਰੀਕੇ ਨੇ। ਇੱਕ ਆਨਲਾਈਨ ਵੀ ਆਪਾਂ ਲੌਕ ਕਰ ਸਕਦੇ ਹਾਂ, ਦੂਸਰਾ SMS ਰਾਹੀਂ। ਜੇਕਰ ਕੋਈ ਬੰਦਾ ਜ਼ਿਆਦਾ ਆਨਲਾਈਨ ਦੀ ਜਾਣਕਾਰੀ ਨਹੀਂ ਰੱਖਦਾ, ਤਾਂ ਉਹ ਇੱਕ ਮੋਬਾਈਲ ਤੋਂ ਮੈਸੇਜ ਭੇਜ ਕੇ ਵੀ ਆਪਣੇ ਆਧਾਰ ਕਾਰਡ ਨੂੰ ਲੌਕ ਕਰ ਸਕਦਾ। ਹੁਣ ਆਪਾਂ ਇਹ ਦੋਨਾਂ ਤਰੀਕਿਆਂ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ। ਜੇਕਰ ਆਪਾਂ ਆਨਲਾਈਨ ਆਪਣੇ ਆਧਾਰ ਕਾਰਡ ਨੂੰ ਲੌਕ ਕਰਨਾ ਚਾਹੁੰਦੇ ਹਾਂ, ਉਸ ਨੂੰ ਆਪਾਂ ਅਨਲੌਕ ਵੀ ਕਰ ਸਕਦੇ ਹਾਂ। ਜਦੋਂ ਆਪਾਂ ਕਿਤੇ ਕੋਈ ਆਪਣੇ ਫਿੰਗਰਪ੍ਰਿੰਟ ਲਾਉਣੇ ਨੇ, ਤਾਂ ਉਦੋਂ ਆਪਾਂ ਉਹਨੂੰ ਅਨਲੌਕ ਕਰ ਦਾਂਗੇ। ਵੈਸੇ ਜ਼ਿਆਦਾਤਰ ਟਾਈਮ ਆਪਾਂ ਉਹਨੂੰ ਲੌਕ ਰੱਖਾਂਗੇ, ਕਿਉਂਕਿ ਇਸ ਨਾਲ ਆਪਣੀ ਬਾਇਓਮੈਟ੍ਰਿਕ ਜਾਣਕਾਰੀ ਸਾਰੀ ਲੌਕ ਹੋ ਜਾਊਗੀ ਤੇ ਕੋਈ ਆਪਣੇ ਆਧਾਰ ਕਾਰਡ ਦਾ ਗਲਤ ਇਸਤੇਮਾਲ ਨਹੀਂ ਕਰ ਸਕਦਾ। ਹੁਣ ਆਨਲਾਈਨ ਆਪਾਂ ਇਹਨੂੰ ਕਿਸ ਤਰ੍ਹਾਂ ਕਰ ਸਕਦੇ ਹਾਂ? ਤਾਂ ਆਪਾਂ ਨੂੰ UID ਦੀ ਜਿਹੜੀ UIDAI ਦੀ ID ਆ ਜਾਂ ਮਾਈ ਆਧਾਰ ਕਰਕੇ ਆਪਾਂ ਗੂਗਲ ਦੇ ਵਿੱਚ ਭਰਾਂਗੇ ਤੇ ਉਸ ਦੇ ਵਿੱਚ ਲੌਕ ਅਨਲੌਕ ਕਰਕੇ ਆਧਾਰ ਕਾਰਡ ਲਿਖਿਆ ਹੋਊਗਾ, ਲੌਕ ਅਨਲੌਕ ਆਧਾਰ ਕਾਰਡ। ਤਾਂ ਉਸ ਦੇ ਉੱਤੇ ਆਪਾਂ ਜਾਵਾਂਗੇ, ਉੱਥੇ ਆਪਾਂ ਆਪਣਾ ਆਧਾਰ ਕਾਰਡ ਨੰਬਰ ਭਰਾਂਗੇ। ਉਸ ਤੋਂ ਬਾਅਦ ਆਪਣੇ ਰਜਿਸਟਰਡ ਮੋਬਾਈਲ ਨੰਬਰ ਦੇ ਉੱਤੇ OTP ਆਊਗਾ। ਜਦੋਂ ਆਪਾਂ OTP ਭਰਾਂਗੇ, ਤਾਂ ਉਹ ਆਪਣੀ ਜਿਹੜਾ ਆਨਲਾਈਨ ਆਪਣਾ ਸਿਸਟਮ ਆ ਜਿਹੜਾ ਆਧਾਰ ਕਾਰਡ ਦਾ, ਉਹ ਖੁੱਲ੍ਹ ਜਾਊਗਾ ਤੇ ਉੱਥੋਂ ਜਾ ਕੇ ਆਪਾਂ ਆਪਣੇ ਆਧਾਰ ਕਾਰਡ ਨੂੰ ਲੌਕ ਕਰ ਦੇਵਾਂਗੇ। ਇਸ ਤਰ੍ਹਾਂ ਆਪਣਾ ਆਧਾਰ ਕਾਰਡ ਦਾ ਜਿਹੜਾ ਆਪਣਾ ਫਿੰਗਰਪ੍ਰਿੰਟ ਬਾਇਓਮੈਟ੍ਰਿਕ ਹੈ, ਉਹ ਸਾਰਾ ਲੌਕ ਹੋ ਜਾਊਗਾ ਤੇ ਜਿੰਨਾ ਟਾਈਮ ਆਪਾਂ ਉਹਨੂੰ ਅਨਲੌਕ ਨਹੀਂ ਕਰਦੇ, ਤਾਂ ਆਪਾਂ ਕਿਤੇ ਵੀ ਆਪਣੇ ਫਿੰਗਰਪ੍ਰਿੰਟ ਲਾਵਾਂਗੇ ਤਾਂ ਉਹ ਮਤਲਬ ਕਿ ਐਕਸੈਪਟੇਬਲ ਨਹੀਂ ਹੈ ਜਾਂ ਉਹ ਸ਼ੋਅ ਨਹੀਂ ਕਰੂਗਾ, ਕਿਉਂਕਿ ਆਪਾਂ ਆਪਣੇ ਫਿੰਗਰਪ੍ਰਿੰਟ ਲੌਕ ਕੀਤੇ ਹੋਏ ਆ। ਤਾਂ ਇਸ ਤਰ੍ਹਾਂ ਆਪਾਂ ਆਨਲਾਈਨ ਕਰ ਸਕਦੇ ਹਾਂ। ਹੁਣ ਦੂਸਰਾ ਤਰੀਕਾ ਦੋਸਤੋ, ਜਿਹੜਾ SMS ਰਾਹੀਂ, ਜੇਕਰ ਆਪਾਂ ਮੋਬਾਈਲ ਤੋਂ ਆਪਣੇ SMS ਰਾਹੀਂ ਜਿਹੜੇ ਬੰਦੇ ਆਨਲਾਈਨ ਨਹੀਂ ਕਰ ਸਕਦੇ, ਉਹ SMS ਰਾਹੀਂ ਵੀ ਕਰ ਸਕਦੇ ਆ। SMS ਰਾਹੀਂ ਕਿਸ ਤਰ੍ਹਾਂ ਕਰਨਾਗਾ? ਤਾਂ ਆਪਾਂ ਨੂੰ ਦੋਸਤੋ ਪਹਿਲਾਂ ਜਿਹੜਾ ਮੋਬਾਈਲ ਨੰਬਰ ਤੋਂ ਆਪਾਂ ਮੈਸੇਜ ਭੇਜ ਰਹੇ ਹਾਂ, ਉਹ ਆਪਣੇ ਆਧਾਰ ਕਾਰਡ ਦੇ ਨਾਲ ਅਟੈਚ ਹੋਣਾ ਚਾਹੀਦਾ। ਇਹ ਸਭ ਤੋਂ ਜ਼ਰੂਰੀ ਗੱਲ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾਗਾ? ਆਪਣੇ ਮੈਸੇਜ ਦੇ ਵਿੱਚ ਲਿਖਣਾਗਾ GET get OTP। ਇਹ ਚੀਜ਼ ਲਿਖਣੀ ਆ ਆਪਾਂ ਵੱਡੇ ਅੱਖਰਾਂ ਦੇ ਵਿੱਚ ਅੰਗਰੇਜ਼ੀ 'ਚ, ਤੇ ਉਸ ਤੋਂ ਬਾਅਦ 1947 ਨੰਬਰ ਦੇ ਉੱਤੇ ਇਹ ਮੈਸੇਜ ਭੇਜ ਦੇਣਾ। ਤਾਂ ਉਸ ਤੋਂ ਬਾਅਦ ਕੀ ਹੋਊਗਾ? ਤਾਂ 6 ਅੰਕਾਂ ਦਾ ਕੋਈ ਵੀ ਆਪਾਂ ਨੂੰ ਜਿਹੜਾ OTP ਆ, ਉਹ ਆ ਜਾਊ ਆਪਣੇ ਫੋਨ ਦੇ ਉੱਤੇ। ਉਸ ਤੋਂ ਬਾਅਦ ਆਪਾਂ ਇੱਕ ਹੋਰ ਮੈਸੇਜ ਕਰਨਾਗਾ, ਜਿਸ ਨੂੰ ਆਪਾਂ ਲਿਖਣਾਗਾ ਉਹਦੇ ਵਿੱਚ LOCK lock UID, lock UID ਲਿਖਣਾਗਾ। ਉਸ ਤੋਂ ਬਾਅਦ ਆਪਣੇ ਆਧਾਰ ਦੇ ਜਿਹੜੇ ਚਾਰ ਨੰਬਰ ਨੇ ਪਿਛਲੇ, ਉਹ ਕਿਸੇ ਦੇ ਕੁਝ ਵੀ ਹੋ ਸਕਦੇ ਆ, ਤਾਂ ਮੈਂ ਇੱਥੇ XX ਕਰਕੇ ਲਿਖਦਾ। ਤਾਂ ਚਾਰ ਆਧਾਰ ਕਾਰਡ ਦੇ ਪਿਛਲੇ ਚਾਰ ਅੰਕ ਲਿਖਣੇ ਆ। ਚਾਰ ਅੰਕ ਲਿਖਣ ਤੋਂ ਬਾਅਦ ਜਿਹੜਾ ਆਪਾਂ ਨੂੰ OTP ਆਇਆਗਾ, ਉਹ OTP ਫਿਰ ਆਪਾਂ ਉੱਥੇ ਭਰ ਦੇਣਾਗਾ। ਮੰਨ ਲਓ ਵੀ ਇਹ OTP ਆ ਜਿਹੜਾ 1 ਤੋਂ ਲੈ ਕੇ 6 ਤੱਕ ਆ, ਪਰ ਤੁਹਾਡਾ OTP ਕੁਝ ਵੀ ਹੋ ਸਕਦਾ ਹੈਗਾ। OTP ਅਲੱਗ-ਅਲੱਗ ਹੁੰਦੇ ਨੇ, ਤਾਂ ਇਹਦੀ ਵੈਲਿਡਿਟੀ ਵੀ ਹੁੰਦੀ ਹੈ, ਇਹ 10 ਮਿੰਟਾਂ ਤੱਕ ਵੈਲਿਡ ਹੁੰਦਾ, ਤਾਂ ਆਪਾਂ ਨੂੰ 10 ਮਿੰਟਾਂ ਦੇ ਅੰਦਰ ਅੰਦਰ ਇਹ ਮੈਸੇਜ ਦੁਬਾਰਾ ਕਰਨਾ ਪੈਣਾ। ਤਾਂ ਲੌਕ UID, ਉਹ ਤੋਂ ਬਾਅਦ ਚਾਰ ਆਧਾਰ ਕਾਰਡ ਦੇ ਨੰਬਰ ਤੇ ਫਿਰ ਆਪਣਾ OTP ਭਰ ਕੇ ਇਹਨੂੰ 1947 ਨੰਬਰ ਦੇ ਉੱਤੇ ਆਪਾਂ ਸੈਂਡ ਕਰ ਦੇਵਾਂਗੇ। ਤਾਂ ਆਪਣੇ ਫੋਨ ਦੇ ਉੱਤੇ ਦੁਬਾਰਾ ਇੱਕ ਮੈਸੇਜ ਕਨਫਰਮੇਸ਼ਨ ਲਈ ਆਊਗਾ, ਤਾਂ ਆਪਣਾ ਆਧਾਰ ਕਿਹੜੀ ਆਪਣਾ ਬਾਇਓਮੈਟ੍ਰਿਕ ਉਹ ਲੌਕ ਹੋ ਚੁੱਕਿਆ ਹੈਗਾ। ਤਾਂ ਦੋਸਤੋ, ਇਸ ਤਰ੍ਹਾਂ ਆਪਾਂ ਆਪਣਾ ਬਾਇਓਮੈਟ੍ਰਿਕ ਲੌਕ ਕਰ ਸਕਦੇ ਹਾਂ। ਹੁਣ ਇਸ ਤੋਂ ਬਾਅਦ ਦੋਸਤੋ ਵੀ ਆਪਣਾ ਆਧਾਰ ਕਾਰਡ ਆ ਜਿਹੜਾ ਉਹ ਅਨਲੌਕ ਆਪਾਂ ਕਿਵੇਂ ਕਰ ਸਕਦੇ ਹਾਂ? ਤਾਂ ਜਿਵੇਂ ਆਨਲਾਈਨ ਤੁਹਾਨੂੰ ਮੈਂ ਦੱਸਿਆ ਸੀ ਵੀ ਆਨਲਾਈਨ ਜਾ ਕੇ ਆਪਾਂ ਲੌਕ ਕਰ ਸਕਦੇ ਹਾਂ, ਤਾਂ ਉੱਥੋਂ ਹੀ ਉਸੇ ਤਰੀਕੇ ਦੇ ਨਾਲ ਦੁਬਾਰਾ ਆਪਾਂ ਅਨਲੌਕ ਕਰ ਸਕਦੇ ਹਾਂ। ਜੇਕਰ ਆਪਾਂ OTP SMS ਦੇ ਰਾਹੀਂ ਅਨਲੌਕ ਕਰਨਾ ਚਾਹੁੰਦੇ ਹਾਂ, ਤਾਂ ਆਪਾਂ ਨੂੰ ਪਹਿਲਾਂ ਗੈਟ OTP ਕਰਕੇ ਇਸ ਤਰ੍ਹਾਂ ਦੁਬਾਰਾ ਫਿਰ ਆਪਣੇ ਕੋਲੇ OTP ਆਊਗਾ, ਤਾਂ ਦੂਸਰਾ ਜਿਹੜਾ ਆਪਾਂ ਮੈਸੇਜ ਭੇਜਣਾ ਉਹ ਅਨਲੌਕ ਲਿਖ ਦਾਂਗੇ ਆਪਾਂ। ਫਿਰ ਪਹਿਲਾਂ ਆਪਾਂ ਲੌਕ ਲਿਖਿਆ ਸੀ, ਹੁਣ ਅਨਲੌਕ ਕਰਕੇ ਚਾਰ ਆਧਾਰ ਕਾਰਡ ਦੇ ਆਪਣੇ ਲਾਸਟ ਵਾਲੇ ਅੰਕ ਤੇ 6 ਅੰਕ ਜਿਹੜੇ ਆਪਣੇ OTP ਦੇ, ਤਾਂ ਇਹ ਭਰ ਕੇ 1947 ਨੰਬਰ ਦੇ ਉੱਤੇ ਮੈਸੇਜ ਭੇਜ ਦੇਵਾਂਗੇ, ਤਾਂ ਆਪਣਾ ਆਧਾਰ ਕਾਰਡ ਆ ਜਿਹੜਾ ਉਹ ਅਨਲੌਕ ਹੋ ਜਾਊਗਾ। ਤਾਂ ਇਹ ਸਾਰੀ ਪ੍ਰੋਸੈਸ ਆ ਜਿਹੜੀ ਆਪਾਂ ਇਸ ਦੇ ਰਾਹੀਂ ਆਪਣੇ ਬਾਇਓਮੈਟ੍ਰਿਕ ਨੂੰ, ਆਪਣੇ ਆਧਾਰ ਕਾਰਡ ਨੂੰ ਲੌਕ ਅਨਲੌਕ ਕਰ ਸਕਦੇ ਹਾਂ। ਤਾਂ ਇਸ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ, ਕਿਉਂਕਿ ਫਿਰ ਆਪਣੇ ਆਧਾਰ ਕਾਰਡ ਦਾ ਕੋਈ ਵੀ ਗਲਤ ਇਸਤੇਮਾਲ ਆਪਣੀ ਜਾਣਕਾਰੀ ਤੋਂ ਬਗੈਰ ਨਹੀਂ ਕਰ ਸਕਦਾ। ਇਸ ਤੋਂ ਬਾਅਦ ਦੋਸਤੋ ਇੱਕ ਹੁੰਦਾ ਮਾਸਕ ਆਧਾਰ ਕਾਰਡ। ਮਾਸਕ ਦਾ ਤੁਹਾਨੂੰ ਪਤਾ ਹੀ ਹੈ ਵੀ ਢਕਿਆ ਹੋਇਆ ਆਧਾਰ ਕਾਰਡ। ਤਾਂ ਢਕਿਆ ਹੋਇਆ ਜਿਹੜਾ ਜਾਂ ਫਿਰ ਛੁਪਿਆ ਹੋਇਆ ਆਧਾਰ ਕਾਰਡ ਕੀ ਆ? ਤਾਂ ਉਸ ਵਿੱਚ ਕੀ ਹੁੰਦਾ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਆਪਣਾ ਆਧਾਰ ਕਾਰਡ ਆ ਉਹ ਜਿਹੜਾ 12 ਅੱਖਰਾਂ ਦਾ ਹੁੰਦਾਗਾ।
ਤਾਂ 12 ਅੱਖਰ ਜਿਹੜੇ ਆਪਣੇ ਆਧਾਰ ਕਾਰਡ ਦੇ ਹੁੰਦੇ ਆ। ਜੇਕਰ ਆਪਾਂ ਮਾਸਕ ਆਧਾਰ ਕਾਰਡ ਬਣਾਉਣੇ ਆ, ਤਾਂ ਉਸ ਵਿੱਚ ਕੀ ਹੁੰਦਾਗਾ ਵੀ ਜਿਹੜੇ ਪਹਿਲਾਂ ਵਾਲੇ 8 ਅੱਖਰ ਨੇ ਫਸਟ ਵਾਲੇ, ਉਹ XX ਕਰਕੇ ਲਿਖੇ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜੇ 4 ਅੱਖਰ ਆਪਣੇ ਆਧਾਰ ਕਾਰਡ ਦੇ ਲਾਸਟ ਵਾਲੇ, ਉਹ ਆਪਾਂ ਨੂੰ ਦਿਖਾਈ ਦਿੰਦੇ ਆ। ਇਸ ਤਰ੍ਹਾਂ ਆਪਣੇ ਆਧਾਰ ਕਾਰਡ ਦਾ ਕੋਈ ਗਲਤ ਇਸਤੇਮਾਲ ਨਹੀਂ ਕਰ ਸਕਦਾ। ਜੇਕਰ ਆਪਾਂ ਕਿਤੇ ਕੋਈ ਨਾਰਮਲ ਜਗ੍ਹਾ ਤੇ ਆਪਣਾ ਆਧਾਰ ਕਾਰਡ ਦਿਖਾਉਣਾ ਚਾਹੁੰਦੇ ਆ ਆਪਣੀ ਪਹਿਚਾਣ ਦੇ ਲਈ, ਤਾਂ ਪਹਿਚਾਣ ਦੇ ਲਈ ਆਪਾਂ ਨੂੰ ਆਧਾਰ ਕਾਰਡ ਨੰਬਰ ਦੀ ਜ਼ਰੂਰਤ ਪੂਰੇ ਦੀ ਨਹੀਂ ਹੁੰਦੀ। ਵੈਸੇ ਪਹਿਚਾਣ ਦੇ ਲਈ ਆਪਾਂ ਆਧਾਰ ਕਾਰਡ ਕਿਤੇ ਦਿਖਾਉਣਾਗਾ ਤਾਂ ਆਪਾਂ ਮਾਸਕ ਆਧਾਰ ਕਾਰਡ ਦਿਖਾ ਸਕਦੇ ਹਾਂ ਤੇ ਕਿਤੇ ਫੋਟੋ ਕਾਪੀ ਵੀ ਉਹਦੀ ਦੇਣੀ ਹੈ ਤਾਂ ਫੋਟੋ ਕਾਪੀ ਵੀ ਦੇ ਸਕਦੇ ਆ। ਬੈਂਕ ਬੁੰਕ ਸਭ ਜਗ੍ਹਾ ਵੈਲਿਡ ਆ। ਤੇ ਤਾਂ ਇਸ ਦੇ ਨਾਲ ਕੀ ਹੁੰਦਾਗਾ ਵੀ ਜਿਹੜੇ ਆਪਣੇ ਪਹਿਲਾਂ ਵਾਲੇ 8 ਅੱਖਰ ਆ, ਉਹ ਛੁਪ ਜਾਂਦੇ ਆ, ਉਹਦੀ ਜਗ੍ਹਾ ਤੇ XX ਕਰਕੇ ਲਿਖਿਆ ਹੁੰਦਾਗਾ। ਤਾਂ ਇਸ ਚੀਜ਼ ਦੇ ਨਾਲ ਵੀ ਆਪਾਂ ਆਪਣੇ ਆਧਾਰ ਕਾਰਡ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਤਾਂ ਇਹ ਆਧਾਰ ਕਾਰਡ ਵੀ ਆਪਣੇ ਕੋਲੇ ਇੱਕ ਕਾਪੀ ਇੱਕ ਆਧਾਰ ਕਾਰਡ ਦੀ ਕਢਵਾ ਕੇ ਰੱਖੋ। ਇਹ ਵੀ ਤੁਸੀਂ UIDAI ਤੋਂ ਜਾ ਕੇ ਮਾਸਕ ਆਧਾਰ ਕਾਰਡ ਕਰਕੇ ਉੱਥੇ ਅਪਲਾਈ ਕਰ ਦਿਓ, ਉੱਥੋਂ ਡਾਊਨਲੋਡ ਕਰਕੇ ਇਹਦਾ ਇੱਕ ਆਪਣੇ ਕੋਲੇ ਕਢਵਾ ਕੇ ਰੱਖੋ, ਤਾਂ ਜੋ ਤੁਹਾਨੂੰ ਜਿੱਥੇ ਅਜਿਹੀ ਜਗ੍ਹਾ ਤੇ ਜਿੱਥੇ ਆਧਾਰ ਕਾਰਡ ਦੇਣ ਦੀ ਜ਼ਰੂਰਤ ਪੈਂਦੀ ਆ ਤੇ ਉੱਥੇ ਜ਼ਿਆਦਾ ਮਤਲਬ ਕਿ ਮਾਸਕ ਆਧਾਰ ਕਾਰਡ ਵੀ ਚੱਲ ਜਾਂਦਾ, ਤਾਂ ਉਸ ਜਗ੍ਹਾ ਦੇ ਉੱਤੇ ਆਪਾਂ ਇਸ ਦੀ ਕਾਪੀ ਦੇ ਸਕਦੇ ਆ, ਤਾਂ ਜੋ ਕੋਈ ਆਪਣੇ ਆਧਾਰ ਕਾਰਡ ਦਾ ਮਿਸਯੂਜ਼ ਨਾ ਕਰ ਸਕੇ ਤੇ ਉਹਦਾ ਗਲਤ ਇਸਤੇਮਾਲ ਨਾ ਕਰ ਸਕੇ। ਇਸ ਤੋਂ ਬਾਅਦ ਆ ਦੋਸਤੋ ਵੀ ਜਿਹੜਾ ਆਧਾਰ ਕਾਰਡ ਆ, ਉਹਦੇ ਨਾਲ ਜੁੜੀਆਂ ਸ਼ਿਕਾਇਤਾਂ ਨੇ ਜਿਹੜੀਆਂ, ਉਹ ਆਪਾਂ ਕਿੱਥੇ ਕਰ ਸਕਦੇ ਹਾਂ? ਜੇਕਰ ਕੋਈ ਆਧਾਰ ਕਾਰਡ ਦਾ ਆਪਣਾ ਗਲਤ ਇਸਤੇਮਾਲ ਹੁੰਦਾ ਤਾਂ ਆਪਾਂ ਉਸ ਦੀ ਸ਼ਿਕਾਇਤ ਆਨਲਾਈਨ ਵੀ ਕਰ ਸਕਦੇ ਹਾਂ ਤੇ ਇੱਕ ਟੋਲ ਫ੍ਰੀ ਨੰਬਰ ਆ, ਜਿਹੜਾ ਟੋਲ ਫ੍ਰੀ ਨੰਬਰ ਆ 1947, ਇਹਦੇ ਉੱਤੇ ਕਾਲ ਕਰਕੇ ਵੀ ਆਪਾਂ ਆਪਣੇ ਆਧਾਰ ਕਾਰਡ ਦੀ ਜਿਹੜੀ ਕੋਈ ਸ਼ਿਕਾਇਤ ਹੈਗੀ ਜਾਂ ਕੋਈ ਹੈਲਪ ਲੈਣਾ ਚਾਹੁੰਦੇ ਆ ਜਾਂ ਕੋਈ ਹੋਰ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਆ, ਤਾਂ ਇਹ ਨੰਬਰ ਦੇ ਉੱਤੇ ਆਪਾਂ ਕਾਲ ਕਰਕੇ, ਟੋਲ ਫ੍ਰੀ ਨੰਬਰ ਹੈ, ਇਹਦੇ ਉੱਤੇ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਆ ਜਾਂ ਸ਼ਿਕਾਇਤ ਦਰਜ ਕਰਾ ਸਕਦੇ ਆ। ਜੇਕਰ ਕਿਸੇ ਨੇ ਈਮੇਲ ਦੇ ਰਾਹੀਂ ਕਰਾਉਣੀ ਹੈ ਤਾਂ help@uiadai.gov.in, ਤਾਂ ਇਹ ਵਾਲੀ ਜੀਮੇਲ ਦੇ ਉੱਤੇ ਆਪਾਂ ਮੇਲ ਕਰਕੇ ਵੀ ਆਪਣੇ ਆਧਾਰ ਕਾਰਡ ਦੀ ਸ਼ਿਕਾਇਤ ਕਰਵਾ ਸਕਦੇ ਹਾਂ ਜਾਂ ਕੋਈ ਹੈਲਪ ਮੰਗ ਸਕਦੇ ਹਾਂ। ਤਾਂ ਉਮੀਦ ਆ ਦੋਸਤੋ ਵੀ ਅੱਜ ਦੀ ਜਾਣਕਾਰੀ ਹੈ ਜਿਹੜੀ ਤੁਹਾਡੇ ਲਈ ਫਾਇਦੇਮੰਦ ਹੋਊਗੀ ਤੇ ਹੋਰ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਰੱਖੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨਵੀਆਂ-ਨਵੀਆਂ ਜਾਣਕਾਰੀਆਂ ਦੀ ਮਤਲਬ ਕਿ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। ਤਾਂ ਲਾਸਟ ਤੱਕ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਤਾਂ ਦੋਸਤੋ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਦੋਸਤੋ।